ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਅਦਾਕਾਰਾ Hina Khan ਜੋ ਕਿ ਥਰਡ ਸਟੇਜ ਬ੍ਰੈਸਟ ਕੈਂਸਰ ਤੋਂ ਜੂਝ ਰਹੇ ਸੀ, ਲਗਾਤਾਰ ਸੋਸ਼ਲ ਮੀਡੀਆ ਤੇ ਆਪਣੀ ਜਰਨੀ ਉਹਨਾਂ ਨੇ ਸਾਂਝੀ ਕੀਤੀ ਤੇ ਹਾਲ ਹੀ ਦੇ ਵਿੱਚ ਕੁਝ ਤਸਵੀਰਾਂ ਜਿਮ ਕਰਦੇ ਹੋਏ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ ਤੇ ਕੈਪਸ਼ਨ ਲਿਖੀ ਹੈ। ਸਭ ਤੋਂ ਪਹਿਲਾਂ ਕੈਪਸ਼ਨ ਦੇ ਵਿੱਚ ਦੱਸ ਦਿੰਦੇ ਹਾਂ Hina Khan ਕੀ ਲਿਖਦੇ ਨੇ। "Level up ਹੂੰ, one day at a time. It's so so hard to keep going, especially after a major major surgery. But we ain't giving up cause she's a hustler. It's a lot of hard work. Dua please." So Hina Khan ਦੀਆਂ ਇਹ ਤਸਵੀਰਾਂ ਔਰ ਇਹ ਕੈਪਸ਼ਨ ਇਹ ਬਿਆਨ ਕਰਦਾ ਹੈ ਕਿ Hina Khan ਨੇ ਆਪਣੀ ਇਹ ਪੂਰੀ ਜਰਨੀ ਦੇ ਵਿੱਚ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਵੀ ਹਿੰਮਤ ਰੱਖੀ ਔਰ ਹੁਣ ਵੀ ਲਗਾਤਾਰ Hina Khan ਜਿਮ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਵਾਰ ਫਿਰ ਤੋਂ ਆਪਣੇ Fans ਨੂੰ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਲਈ ਦੁਆ ਕਰਨਾ ਹੈ। ਔਰ ਇਹ ਤਸਵੀਰਾਂ ਜਿਹੜੀਆਂ Hina Khan ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਜਿਮ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਉਹਨਾਂ ਦੇ ਚਿਹਰੇ ਤੇ ਜਿਹੜੀ ਇੱਕ ਪੋਜ਼ਿਟਿਵਿਟੀ ਔਰ ਜਿਹੜਾ ਇੱਕ ਜਜ਼ਬਾ ਵੇਖਣ ਨੂੰ ਮਿਲ ਰਿਹਾ ਹੈ ਕਿ ਇੰਨੀਆਂ ਮੁਸ਼ਕਲਾਂ ਦੇ ਵਿੱਚ ਵੀ ਕਿਵੇਂ Hina Khan ਨੇ ਇੰਨੀ ਹਿੰਮਤ ਰੱਖੀ। ਔਰ ਇਸ ਕੈਪਸ਼ਨ ਦੇ ਵਿੱਚ Hina Khan ਨੇ ਆਪਣੀ ਸਰਜਰੀ ਦੀ ਵੀ ਗੱਲ ਕੀਤੀ ਹੈ ਕਿ ਬਹੁਤ ਔਖਾ ਸਮਾਂ ਰਿਹਾ ਉਹਨਾਂ ਦੇ ਲਈ, ਜਿਸ ਤਰ੍ਹਾਂ ਉਹਨਾਂ ਨੇ ਇਸ ਸਰਜਰੀ ਦੇ ਵਿੱਚ ਕਦੇ ਵੀ ਹਿੰਮਤ ਨਹੀਂ ਹਾਰੀ। ਔਰ ਇਸ ਦੇ ਨਾਲ ਹੀ ਇੱਕ ਪੋਸਟ ਉਹਨਾਂ ਨੇ ਜਿਹੜੀ ਸਟੋਰੀ ਸਾਂਝੀ ਕੀਤੀ ਹੈ, ਇੱਕ ਜਿਮ ਦੀ ਤਸਵੀਰ ਹੀ ਹੈ ਜਿਸ ਦੇ ਵਿੱਚ ਉਹਨਾਂ ਦੇ ਸਕਾਰਸ ਨਜ਼ਰ ਆ ਰਹੇ ਨੇ, ਜਿੱਥੋਂ ਕਿ Hina Khan ਦੇ ਸਰਜਰੀ ਹੋਈ ਸੀਗੀ, ਉਹ ਸਕਾਰਸ ਦਿਖ ਰਹੇ ਨੇ ਔਰ ਟੈਗ ਕੀਤਾ ਉਹਨਾਂ ਨੂੰ। ਤੇ ਇੱਕ ਇੱਥੇ ਵੀ ਇੱਕ ਜਿਹੜੀ ਕੈਪਸ਼ਨ ਦੱਸ ਦਿੰਦੇ ਹਾਂ ਲਿਖੀ ਹੈ, "Radiant skin scars, also called radiation burns. It's okay, the marks will likely fade away over time and we will get through this. There are thousand beautiful things waiting for you, my girl. Believe, strength, faith, kindness and gratitude. One day at a time." ਇਹ ਤਸਵੀਰਾਂ Hina Khan ਦੀਆਂ ਜੋ ਸੋਸ਼ਲ ਮੀਡੀਆ ਤੇ ਲਗਾਤਾਰ Hina Khan ਆਪ ਸਾਂਝੀਆਂ ਕਰ ਰਹੇ ਨੇ ਜਾਂ ਉਹਨਾਂ ਦੇ ਚਾਹਣ ਵਾਲੇ ਉਹਨਾਂ ਨੂੰ ਟੈਗ ਕਰਕੇ ਅਜਿਹੀਆਂ ਕੈਪਸ਼ਨਸ ਲਿਖ ਰਹੇ ਨੇ, ਅਜਿਹਾ ਦੇਖਣਾ ਕਿ Hina Khan ਦੀ ਪੂਰੀ ਜਰਨੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਸ ਬਿਮਾਰੀ ਦੇ ਨਾਲ ਲੜੇ। ਉਹ ਆਪਣੀਆਂ ਜਿੰਨੀਆਂ ਵੀ ਕੀਮੋ ਸੀਗੀਆਂ, ਉਹ ਸਾਰੇ ਸੈਸ਼ਨਸ ਜਿਹੜੇ ਸੀਗੇ ਉਹਨਾਂ ਨੇ ਇੱਕ ਇੱਕ ਕਰਕੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੇ ਕਰਨੇ ਸ਼ੁਰੂ ਕੀਤੇ, ਆਪਣੀ ਜਰਨੀ ਲੋਕਾਂ ਦੇ ਨਾਲ ਸਾਂਝੀ ਕੀਤੀ, ਜਿਹੜੀਆਂ ਹੋਰ ਔਰਤਾਂ ਇਸ ਬਿਮਾਰੀ ਦੇ ਨਾਲ ਜੂਝ ਰਹੀਆਂ ਸਨ ਉਹਨਾਂ ਨੂੰ ਹਿੰਮਤ ਦਿੱਤੀ, ਆਪਣੇ ਆਪ ਨੂੰ ਹਿੰਮਤ ਦਿੱਤੀ। ਔਰ ਉਸ ਜਰਨੀ ਦੇ ਵਿੱਚ ਵੀ Hina Khan ਲਗਾਤਾਰ ਜਿਮ ਕਰਦੇ ਹੋਏ ਨਜ਼ਰ ਆਏ। ਪਰ ਹੁਣ ਵੀ ਜਿਹੜੇ ਲੋਕ ਨੇ, ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ, ਉਹ Hina Khan ਨੂੰ ਇੰਨੀ ਜ਼ਿਆਦਾ ਹਿੰਮਤ ਦੇ ਰਹੇ, ਇੰਨੀ ਜ਼ਿਆਦਾ ਪਾਵਰ ਦੇ ਰਹੇ ਨੇ, ਇੰਨਾ ਜ਼ਿਆਦਾ ਉਹਨਾਂ ਦੇ ਵਿੱਚ ਬਲੀਵ ਰੱਖ ਰਹੇ ਨੇ ਕਿ Hina Khan ਦੇ ਜਿਹੜੇ ਸਕਾਰਸ ਨੇ, ਜਿਹੜੀਆਂ ਕੀਮੋਸ ਦੇ ਸਕਾਰਸ ਨੇ, ਉਹ ਇੱਕ ਦਿਨ ਜ਼ਰੂਰ ਫੇਡ ਅਵੇ ਹੋ ਜਾਣਗੇ ਔਰ ਬਹੁਤ ਸਾਰੀਆਂ ਖੂਬਸੂਰਤ ਚੀਜ਼ਾਂ ਜਿਹੜੀਆਂ Hina Khan ਦੇ ਲਈ ਇੰਡਸਟਰੀ ਦੇ ਵਿੱਚ ਵੇਟ ਕਰ ਰਹੀਆਂ ਨੇ। ਜਦ ਕਿ Hina Khan ਦੀ ਜਦ ਇਹ ਬਿਮਾਰੀ ਦਾ ਟਰੀਟਮੈਂਟ ਚੱਲ ਰਿਹਾ ਸੀਗਾ, ਕੀਮੋਸ ਚੱਲ ਰਹੀਆਂ ਸੀਗੀਆਂ, ਤਦ ਵੀ Hina Khan ਲਗਾਤਾਰ ਕਦੀ ਰੈਂਪ ਵਾਕ ਕਰਦੇ ਹੋਏ ਨਜ਼ਰ ਆਏ, ਕਦੀ ਫੋਟੋ ਸ਼ੂਟ ਕਰਵਾਉਂਦੇ ਹੋਏ ਨਜ਼ਰ ਆਏ ਤੇ Hina Khan ਹਮੇਸ਼ਾ ਹੀ ਖੁਦ ਦੇ ਲਈ ਮੋਟੀਵੇਸ਼ਨ ਬਣ ਕੇ ਖੜੇ ਹੋਏ, ਹੋਰ ਉਹਨਾਂ ਔਰਤਾਂ ਦੇ ਲਈ ਮੋਟੀਵੇਸ਼ਨ ਬਣ ਕੇ ਖੜੇ ਹੋਏ ਜਿਹੜੀਆਂ ਹਿੰਮਤ ਹਾਰ ਜਾਂਦੀਆਂ ਸੀਗੀਆਂ। ਔਰ ਕੀਮੋ ਸੈਸ਼ਨਸ ਦੇ ਵਿੱਚ ਕੀ ਕੀ ਤਕਲੀਫਾਂ ਉਹਨਾਂ ਨੇ ਸਹਿਨ ਕੀਤੀਆਂ, ਉਹ ਵੀ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਸੀਗੀਆਂ। ਪਰ ਹੁਣ ਦੀਆਂ ਤਸਵੀਰਾਂ Hina Khan ਦੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ ਜਾਂ ਉਹਨਾਂ ਦੇ ਚਾਹਣ ਵਾਲੇ ਉਹਨਾਂ ਨੂੰ ਟੈਗ ਕਰ ਰਹੇ ਨੇ, ਇੱਕ ਹਿੰਮਤ ਫਿਰ ਤੋਂ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ Hina Khan ਨੇ ਪੂਰੀ ਜਰਨੀ ਦੇ ਥਰੂ ਇੰਨੀ ਜ਼ਿਆਦਾ ਹਿੰਮਤ ਰੱਖੀ, ਲੜਦੇ ਰਹੇ ਔਰ ਬਹੁਤ ਜ਼ਿਆਦਾ ਪੋਜ਼ਿਟਿਵ ਰਹੇ। ਤੇ ਉਸ ਤੋਂ ਬਾਅਦ ਇਹ ਤਸਵੀਰਾਂ ਹੁਣ Hina Khan ਦੀਆਂ ਜਿਮ ਕਰਦੇ ਹੋਏ ਸਾਹਮਣੇ ਆਈਆਂ ਨੇ ਤੇ ਇੱਕ ਵਾਰ ਫਿਰ ਤੋਂ ਉਹਨਾਂ ਦੇ ਚਿਹਰੇ ਤੇ ਉਹ ਮੁਸਕਾਨ ਵੇਖਣ ਨੂੰ ਮਿਲ ਰਹੀ ਹੈ, ਉਹ ਮੋਟੀਵੇਸ਼ਨ ਵੇਖਣ ਨੂੰ ਮਿਲ ਰਹੀ ਹੈ, ਪੋਜ਼ਿਟਿਵਿਟੀ ਵੇਖਣ ਨੂੰ ਮਿਲ ਰਹੀ ਹੈ। ਸੋ ਤੁਹਾਡਾ Hina Khan ਦੀਆਂ ਇਹ ਤਸਵੀਰਾਂ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।